ਹਾਂਜੀ, ਹੈਲੋ, ਆ ਗਿਆ, ਆ ਗਿਆ ਬਸ। ਹਾਂ ਹਾਂ, ਲੱਗ ਗਈ, ਆ ਗਿਆ, ਦੋ ਮਿੰਟ ਚ ਆ ਗਿਆ, ਲੱਗ ਗਈ।
ਓਏ, ਚਾਬੀ ਲੱਗੀ ਓ ਮੋਟਰਸਾਈਕਲ 'ਚ, ਕਰ ਦਈਏ ਗੁੱਲ?
ਉਹ ਨਹੀਂ ਨਹੀਂ, ਖਲੋ ਜਾ, ਆਸੇ ਪਾਸੇ ਵੇਖ ਲੈ ਪਹਿਲੋਂ, ਨਾਲੇ ਗਿਆਨੀ ਜਿਹਾ ਖਲੋਤਾ ਹੀ ਲਾਗੇ।
ਉਹ ਗਿਆਨੀ ਦੀ ਨਹੀਂ ਕੋਈ ਗੱਲ, ਗਿਆਨੀ ਕਿਤੇ ਵਾਹਵਾ ਚਿਰ ਦਾ ਹੀ ਖਲੋਤਾ ਵਾ।
ਤੇ ਵੇਖ ਲੈ, ਕੋਈ ਪੰਗਾ ਨਾ ਪਾ ਲਈ।
ਨਹੀਂ ਨਹੀਂ, ਕੋਈ ਨਹੀਂ, ਤੂੰ ਬਹਿਣਾ ਹੀ ਓ ਮਗਰ, ਛੇਤੀ ਛੇਤੀ।
ਚੱਲ ਠੀਕ ਆ।
ਚੱਲ ਬਹਿ ਗਾ।
ਜਲਦੀ ਕਰ, ਜਲਦੀ ਕਰ। ਓਏ, ਕਿੱਧਰ? ਵੀਰ, ਅਸੀਂ ਤਾਂ ਬਹਿ ਕੇ ਵੇਖਣ ਲੱਗੇ ਹਾਂ। ਜਾਣਦਾ ਮੈਂ ਤੁਹਾਡੇ ਵਰਗਿਆਂ ਨੂੰ, ਤਿੱਤਰ ਹੋ ਜਾ ਇਥੋਂ, ਚੋਰ ਨਾ ਹੋਣ ਕਿਤੇ, ਭਾਜੋ। ਓਹੋ, ਚਾਬੀ ਵਿੱਚੇ ਛੱਡ ਗਿਆ ਯਾਰ।
ਉਹ ਹੈਲੋ, ਆ ਕੀ ਕਰਨ ਦਿਆ ਤੂੰ ਹੈ? ਖਾ ਖਾ ਕੇ ਲੇਜ਼ ਤੇ ਇੱਥੇ ਰੱਖੀ ਜਾਂਦੇ ਉੱਪਰ।
ਓਏ ਵੀਰੇ, ਮੇਰੀ ਗੱਲ ਤੇ ਸੁਣ।
ਉਹ ਕੀ ਸੁਣਾ ਗੱਲ ਤੇਰੀ? ਕੱਪੜਿਆਂ ਤੋਂ ਤੂੰ ਚੰਗੇ ਭਲੇ ਘਰ ਦਾ ਲੱਗਦਾ ਹੈ। ਆ ਕਿਹੜੇ ਕੰਮ ਕਰਨ ਦਿਆ ਤੂੰ ਹੈ?
ਓ ਵੀਰੇ, ਮੇਰੀ ਗੱਲ ਤੇ ਸੁਣ ਲਾ।
ਨਹੀਂ ਨਹੀਂ, ਗੱਲ ਕੀ ਸੁਣਾ ਤੇਰੀ? ਕੀ ਗੱਲ ਸੁਣਾ ਤੇਰੀ ਮੈਂ ਹੈ?
ਯਾਰ, ਗੱਲ ਤੇ ਸੁਣ ਲਾ ਮੇਰੀ ਪਹਿਲਾਂ।
ਹਾਂ ਦੱਸ, ਚੱਲ ਦੱਸ।
ਆ ਮੋਟਰਸਾਈਕਲ ਤੇਰਾ ਵਾ?
ਹਾਂ, ਮੇਰਾ ਹੀ ਆ।
ਚਾਬੀ ਕਿੱਥੇ ਦੀ, ਦੱਸ ਮੈਨੂੰ।
ਚਾਬੀ ਆ ਵੇ।
ਦੱਸ। ਵੀਰ, ਆ ਤੇਰੀ ਚਾਬੀ ਪਈ ਲਿਫਾਫੇ ਥੱਲੇ।
ਇੱਕ ਮਿੰਟ, ਗੱਲ ਸੁਣ ਵੀਰ। ਸੌਰੀ ਵੀਰ, ਮੈਂ ਐਵੇਂ ਗਲਤ ਫਹਿਮੀ ਵਿੱਚ ਤੈਨੂੰ ਮਾੜਾ ਚੰਗਾ ਬੋਲ ਗਿਆ, ਮੈਨੂੰ ਮਾਫ ਕਰੀ ਯਾਰ।
ਗੱਲ ਸੋਰੀ ਦੀ ਨਹੀਂ ਆ ਵੀਰ, ਕਿਸੇ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਨਾ ਸੌ ਵਾਰੀ ਸੋਚ ਲਿਆ ਕਰੋ। ਵੀਰ, ਬਿਨਾਂ ਸੋਚਿਆ ਸਮਝੇ ਨਾ ਕਿਸੇ ਨੂੰ ਵੱਧ ਘੱਟ ਨਹੀਂ ਬੋਲੀਦਾ, ਪਹਿਲਾਂ ਅਗਲੇ ਦੀ ਗੱਲ ਪੂਰੀ ਸੁਣ ਲੈਣੀ ਚਾਹੀਦੀ ਆ। ਜੇ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੈ ਨਾ, ਤੇ ਅੱਗੇ ਤੋਂ ਇਹ ਗੱਲ ਦਾ ਧਿਆਨ ਰੱਖੀ। ਚੰਗਾ, ਠੀਕ ਆ ਵੀਰ।